ਪੁਸ਼ਿੰਗ ਪੁਲਰ ਮਾਨਯੋਗ ਪੁਲਿਸ ਕਮਿਸ਼ਨਰ ਅਮਰਿਤ ਸਰ ਸ਼੍ਰੀ ਆਲਮ ਜੀ ਡੀਸੀਪੀ ਲੌਂਡਰ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਤੇ ਜਗਜੀਤ ਸਿੰਘ ਵਾਲਿਆ ਡੀਸੀਪੀ ਸਿਟੀ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਤੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਤਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ਫਲਾਈਓਵਰ ਦੇ ਲਾਗੋ ਇੱਕ 스위프트 ਕਾਰ ਖੋਈ ਗਈ ਸੀ ਜ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਖੋ ਕੇ ਲੈ ਗਏ ਸੀ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਅਭਿਸ਼ੇਕ ਇੱਕ ਰੋਹਿਤ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲੇਸ ਲਾਗੋ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮਡਲੀ ਪੁਛਗੱਚ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ ਤੇ ਅਗਲੀ ਪੁਛਗੱਚ ਕੀਤੀ ਜਾ ਰਹੀ ਹੈ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਵਾਲੇ ਤੱਕ ਸਾਹਮਣੇ ਨਹੀਂ ਆਏ ਗਏ ਗੁਰਦਾਸਪੁਰ ਰਹਿਣ ਵਾਲੇ ਕ੍ਰਾਈਮ ਅੰਦਰ ਦਾ ਕਦੇ ਪੈਣੇ ਦੀ ਕਰਦਾ ਕਿਸੇ ਨੇ ਕਾਪੀ ਇਥੇ ਬਟਮੀ ਵੀ ਵਰਤਨੀ ਤਾਂ ਇਹ ਲੈ ਪੁੱਛ ਕੇ ਚ ਕਰ ਰਹੇ ਆ ਕਿ ਇਹ ਪਰ ਇੱਥੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਇਹਨਾਂ ਨੇ ਉਸੇ ਵੇਲੇ ਕਾਰਵਾਈ ਜੰਮ ਦਿੱਤੀ ਇਹਨਾਂ ਦੀ 21 ਤੋਂ 23 ਸਾਲ ਦੇ ਵਿੱਚ ਆ 20 ਸਾਲ ਦੇ ਵੀ ਹੈਗੇ ਨਹੀਂ ਹੋਰ ਨਹੀਂ ਹੈਗੇ ਪੜਦੇ ਨੇ ਕੀ ਕਰਦੇ ਇਹ ਦੋ ਜਾਨੇ ਪੜਦੇ ਨੇ ਇਹਦੇ ਚ ਤੇ ਦੋ ਜਾਨੇ ਜਿਹੜੇ ਬਾਹਰੋਂ ਆਏ ਇੱਕ ਬਹਿਰੀਨ ਤੋਂ ਆਇਆ ਇੱਕ ਸਾਊਦੀ ਅਰਬ ਚੋਂ ਆਇਆ ਸੀਗਾ ਫੈਮਿਲੀ ਬੈਕਗ੍ਰਾਉਂਡ ਕੀ ਆ ਸਰ ਇਹਨਾਂ ਦੀ ਫੈਮਿਲੀ ਨੋਰਮਲ ਬੈਕਗ੍ਰਾਉਂਡ ਦੇ ਹੀ ਆ ਜੀ ਕੰਮ ਕਰਦੇ ਮਗਰ ਇਹਨਾਂ ਦਾ ਕੀ ਮਤਲਬ ਹੈ ਸਾਹਿਬ ਕਾਰ ਖੋਦਾ بس ਇੱਕ ਬਸ ਈਜ਼ੀ ਮੈ ਨਹੀਂ ਸੀਗੀ ਜੀ ਉਹ ਕਾਰ ਵੇਚਣੀ ਸੀਗੀ ਇਹਨਾਂ ਨੇ ਕਾਰ ਸਨੇਚ ਕੀਤੀ ਜੀ ਉਹਨਾਂ ਨੂੰ ਇਹ ਪਿਸਤਲ ਦੀ ਨੋਕ ਤੇ ਕੀਤੀ ਸੀ ਸਰ ਪਿਸਤਲ ਵੀ ਬ੍ਰਾਹਮਣ ਹੋ ਉਹ ਹਲੇ ਹੋਣੀ ਹੈ ਜੀ ਉਹ ਹਲੇ ਕਰ ਰਹੇ ਨੇ ਹਾਂਜੀ ਕੋਈ ਵਾਰਦਾਤ ਨਹੀਂ ਕੀਤੀ ਜੀ ਹਲੇ ਤੱਕ ਪਹਿਲੀ ਵਾਰਦਾਤ ਹੈ ਨਾ ਪਹਿਲਾ ਹੀ ਹਾਂਜੀ ਪਿਸਤਲ ਜਿਹੜਾ ਇੰਦਾਮ ਲੈ ਕ੍ਰਿਸਟਲ ਸੀਗਾ ਵੈਪਨ ਜਿਹੜਾ ਹਾਂਜੀ ਲਿਸੈਂਸੀ ਹੈ ਜਾਂ ਗੈਲ ਲਿਸੈਂਸੀ ਨਹੀਂ ਗੈਲ ਲਿਸੈਂਸੀ ਹੋਏਗਾ ਇਹਨਾਂ ਨੇ ਜਿਹੜਾ ਬੋਡ ਅਪੈਂਡਿਸ ਕੀ ਸੀ ਸਨੇਚ ਕਰਨ ਦਾ ਦੇਖੋ ਪਹਿਲਾ ਹੀ ਪਹਿਲੀ ਵਾਰ ਦਾਤ ਕੀਤੀ ਹੈ ਇਹਨਾਂ ਨੇ ਤੇ ਉਹ ਪਿਸਤਲ ਦੀ ਨੋਕ ਤੇ ਕਰ ਲਈਏ ਬਸ ਪੈਸੇ ਪੈਸੇ ਦੀ ਲੋਰ ਸੀ ਨਹੀਂ ਕੁਛ ਨਹੀਂ ਹੋਇਆ ਇੰਜਰ ਨਹੀਂ ਕੀਤਾ ਬਸ ਦਿਖਾਇਆ ਤੇ ਲਖੋ ਕੇ ਲਗੇ ਨੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਚਾਰ ਜਣੇ ਜੀ ਟੋਟਲ ਚਾਰੇ ਕਾਬੂ ਕਰ ਲਏ ਹੋਰ ਵੀ ਹੋ ਸਕਦਾ ਨਾਲ ਹਾਂਜੀ ਹੋਏਗਾ ਜੀ ਹੋਰ ਵੀ ਹੋਏਗਾ ਉਹ ਪਿਸਤਲ ਵਾਲੀ ਰਿਕਵਰ ਕਰਨੀ ਬਾਕੀ ਹੈ ਉਸ ਤੋਂ ਪਤਾ ਲੱਗ ਕਾਰਪ੍ਰਮ ਹੋ ਗਿਆ ਕਾਰਪ੍ਰਮ ਇਹ ਹਲੇ ਆਊਗੀ ਜਦੋਂ ਪਿਸਟਲ ਪਤਾ ਲੱਗੇਗਾ ਸਰਕਾਰ ਚ ਕੋ ਗ੍ਰਾਂਟ ਕੀਤੀ ਗਈ ਇਹ ਚੰਡੀਗੜ੍ਹ ਤੋਂ ਨਹੀਂ ਕਰਦੇ ਨਹੀਂ ਨਸ਼ਾ ਨਹੀਂ ਹਲੇ ਨਸ਼ੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਸਰ ਚੰਡੀਗੜ੍ਹ ਤੋਂ ਤੁਸੀਂ ਕੀ ਕਾਰਵਾਈ ਕੀਤੀ ਹੈ ਇਹਨਾਂ ਨੇ ਉਹਦਾ ਕੋ ਨੰਬਰ ਚੇਂਜ ਕੀਤਾ ਸੀਗਾ ਨਹੀਂ ਨੰਬਰ ਕੋਈ ਚੇਂਜ ਨਹੀਂ ਪਹਿਲੇ ਸੇਮ ਨੰਬਰ ਦੇ ਨਾਲ ਹਾਂ ਇਹਨਾਂ ਕੋ ਜਾਲੀ ਪੇਟੂ ਮਿਲੀ ਨੰਬਰ ਤੇ ਨਹੀਂ ਜਾਲੀ ਨਾ ਪੇਟੂ ਸਰ ਇਹਨਾਂ ਨੇ ਕਾਰ ਨੂੰ ਵੇਚਿਆ ਸੀ ਤਾਂ ਕੋਈ ਸੇਲ ਹੋਰ ਸੇਲ ਹਲੇ ਕੁਛ ਨਹੀਂ ਕੀਤਾ ਸੀ ਜੀ ਹਲੇ ਉਸ ਤਰ੍ਹਾਂ ਹੀ ਰੱਖਿਆ ਸੀ ਉਹ ਵੀ ਚਲਾ ਰਹੇ ਸੀ ਹਾਂਜੀ ਸਰ Gracias.